ਆ ਲਓ ਜੀ, ਪਛਾਣੋ ਜੀ, ਆ ਦੋ ਭੈਣਾਂ ਜੀ, ਆ ਦੇਖੋ ਦੋ ਭੈਣਾਂ ਜੀ ਗੰਦੋ ਕਲਾਂ ਪਿੰਡ ਦੀਆਂ ਜੀ, ਔਰ ਦੋਹੇ ਭੈਣਾਂ ਸਕੀਆਂ ਭੈਣਾਂ ਜੀ, ਇੱਕ ਘਰ 'ਚ ਵਿਆਹੀਆਂ ਹੋਈਆਂ ਜੀ। ਸਹੀ ਗੱਲ ਕਹੀ ਨਾ ਜੀ? ਦਰਾਣੀ ਜਠਾਣੀ ਵੀ ਹੈ ਤੁਸੀਂ ਔਰ ਭੈਣਾਂ ਵੀ ਹੈ ਜੀ। ਹਾਂ, ਜ਼ਬਰਦਸਤ ਕੰਮ ਹੈ। ਆਪਾਂ ਪੁੱਛਣਾ ਜੀ ਇਹਨਾਂ ਤੇ ਬੜੀ ਕੌਣ ਹੈ, ਛੋਟੀ ਕੌਣ, ਦੱਸਣਾ ਨਹੀਂ, ਦੱਸਣਾ ਨਹੀਂ। ਕਿੰਨੇ ਸਾਲ ਦਾ ਫਰਕ ਹੈ ਤੁਹਾਡੇ 'ਚ? ਕਿੰਨੇ ਸਾਲ ਦਾ ਜੀ? 10 ਸਾਲ ਦਾ? 10 ਸਾਲ ਦਾ ਫਰਕ ਹੈ ਜੀ ਦੋਹਾਂ ਭੈਣਾਂ ਦੇ ਵਿੱਚ, ਉਮਰ ਦਾ 10 ਸਾਲ ਦਾ ਫਰਕ ਹੈ। ਕਮੈਂਟ ਤੁਸੀਂ ਕਰਨਾ ਹੈ ਕਿ ਬੜੀ ਕੌਣ ਹੈ, ਛੋਟੀ ਕੌਣ ਹੈ ਜੀ। ਆਹ ਸਵਾਲ ਪਾਤਾ ਜੀ ਤੁਹਾਨੂੰ, ਅਕਸਰ ਪਾ ਦਿੰਦੇ ਆ ਕਈ ਵਾਰ ਨਾ, ਸਾਨੂੰ ਕਹਿੰਦੇ ਕਿ ਕਿਉਂ ਪਾਉਂਦੇ ਸਵਾਲ ਤੁਸੀਂ ਆ ਵੀ ਸੱਸ ਕੌਣ ਹੈ, ਨੂੰਹ ਕੌਣ ਹੈ, ਬੜੀ ਕੌਣ ਹੈ, ਛੋਟੀ ਕੌਣ ਹੈ। ਮੈਂ ਕਿਹਾ ਜੀ ਅਸੀਂ ਬੇਬੇ ਜਿੰਨੀਆਂ ਬਜ਼ੁਰਗ ਹੈਗੀਆਂ, ਦੀਆਂ ਮਾਤਾਵਾਂ ਹੈਗੀਆਂ, ਉਹਨਾਂ ਦੇ ਨਾਲ ਅਸੀਂ ਸਮਾਂ ਬਤੀਤ ਕਰਨਾ ਚਾਹੁੰਦੇ ਹਾਂ ਔਰ ਵੀਡੀਓ ਬਣਾਉਣਾ ਚਾਹੁੰਦੇ, ਇਸ ਕਰਕੇ ਕਹਿੰਦੇ ਆ ਜੀ। ਕਰਿਓ ਜੀ ਕਮੈਂਟ ਜੀ, ਬੜੀ ਕੌਣ ਹੈ। ਤੁਹਾਡਾ ਨਾਂ ਕੀ ਹੈ ਜੀ?
ਕਰਮ ਕੌਰ ਜੀ।
ਕਰਮ ਕੌਰ ਜੀ। ਤੁਹਾਡਾ ਨਾਂ ਕੀ ਹੈ ਜੀ?
ਹਰਜੀਤ ਕੌਰ।
ਆਹ ਦੇਖੋ ਜੀ, ਆਹ ਹਰਜੀਤ ਕੌਰ ਹੈ ਜੀ, ਆਹ ਕਰਮ ਕੌਰ ਹੈ ਜੀ, ਦੋਹੇ ਸਕੀਆਂ ਭੈਣਾਂ, ਦਰਾਣੀ ਜਠਾਣੀ ਵੀ ਹੈ। ਗੰਦੋ ਕਲਾਂ ਰੋਪੜ ਤੋਂ ਵੀਡੀਓ ਬਣ ਰਿਹਾ ਜੀ। ਪੁੱਛ ਰਹੇ ਹਾਂ, ਅਨੁਮਾਨ ਲਗਾਓ, ਲਗਾਓ ਅੰਦਾਜ਼ਾ, ਵੱਡੀ ਕੌਣ ਹੈ, ਛੋਟੀ ਕੌਣ ਹੈ ਜੀ। ਪਾਤਾ ਨਾ ਜੀ ਸਵਾਲ ਜੀ, ਪਾਤਾ ਨਾ ਜੀ, ਫਿਰ ਦੇਖਦੇ ਆ ਕੌਣ ਦੱਸਦਾ ਹੈ। ਦੱਸਣਾ ਨਹੀਂ ਕਿਸੇ ਨੇ ਹੈ। ਵਧੀਆ ਸਵਾਲ ਹੈ।
ਹਾਂਜੀ, ਵਧੀਆ ਸਵਾਲ।
ਤੁਹਾਨੂੰ ਵੀ ਕਈਆਂ ਨੂੰ ਪਤਾ ਨਹੀਂ ਹੋਣਾ ਵੀ ਬੜੀ ਕੌਣ ਹੈ ਕਿ ਛੋਟੀ ਕੌਣ ਹੈ।
ਨਹੀਂ, ਸਾਨੂੰ ਵੀ ਨਹੀਂ ਪਤਾ ਜੀ।
ਨਹੀਂ ਪਤਾ। ਦੇਖੋ, ਪਿੰਡ ਦੇ ਕਈ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਬੜੀ ਕੌਣ ਹੈ, ਛੋਟੀ ਕੌਣ ਹੈ। ਅੱਜ ਤਾਂ ਪਿੰਡ ਵਾਲੇ ਵੀ ਖੁਸ਼ ਹੋ ਜੂਗੇ, ਦੇਖੋਗੇ ਪਤਾ, ਅੱਜ ਪੋਲ ਖੁੱਲ ਜਾਣੀ ਹੈ ਬੜੀ ਕੌਣ ਹੈ। ਇਹ ਕਮੈਂਟ ਕਰਨਾ ਇਹਨਾਂ ਨੇ, ਕਮੈਂਟ ਕਰਨਗੇ, ਦੱਸਣਗੇ ਥੱਲੇ ਬੜੀ ਕੌਣ ਹੈ, ਛੋਟੀ ਕੌਣ ਹੈ। ਆਲੇ ਦੁਆਲੇ ਦੇ ਲੋਕ ਤਾਂ ਦੱਸਣਗੇ, ਕਿਆ ਕਹਿੰਦੇ?
ਹਾਂਜੀ, ਜ਼ਰੂਰ ਜੀ, ਜ਼ਰੂਰ। ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ, ਉਹ ਕਮੈਂਟ ਮਾਰੂਗੇ ਵੀ ਕੌਣ ਆ, ਉਹ ਦੱਸੂਗੇ ਤੁਹਾਨੂੰ।
ਹਾਂ, ਪਰ ਦੇਖੋ ਜੇ ਕਮੈਂਟ ਵੀ ਮਾਰਨ ਜੀ, ਸਾਨੂੰ ਕਈ ਵਾਰੀ ਕਹਿੰਦੇ ਤੁਸੀਂ ਜਵਾਬ ਨਹੀਂ ਦਿੰਦੇ। ਮੈਂ ਜੇ ਅਸੀਂ ਪਹਿਲਾਂ ਹੀ ਜਵਾਬ ਦੇਤਾ ਬੜੀ ਕੌਣ ਹੈ, ਛੋਟੀ ਕੌਣ, ਫਿਰ ਤਾਂ ਪਤਾ ਲੱਗ ਜਾਣਾ ਹੈ। ਹਾਂ, ਦੇਖੋ ਸੱਚੀ ਗੱਲ ਕਹਿਣਾ, ਅਸੀਂ ਵੀਡੀਓ ਇਸ ਕਰਕੇ ਬਣਾਉਂਦੇ ਆ, ਪਿੰਡਾਂ ਦੇ ਵਿੱਚ ਸਮਾਂ ਬਿਤਾਉਣਾ ਚਾਹੁੰਦੇ ਆ, ਪੰਜਾਬੀ ਕਲਚਰ ਦਿਖਾਉਣਾ ਚਾਹੁੰਦੇ ਆ, ਵਿਰਸਾ ਦਿਖਾਉਣਾ ਚਾਹੁੰਦੇ ਆ, ਤੇ ਆਹ ਵੀ ਦਿਖਾਉਣਾ ਚਾਹੁੰਦੇ ਆ ਵੀ ਆਹ ਦੇਖੋ ਜੀ, ਉਮਰ ਦਰਾਜ਼ ਜਦੋਂ ਭੈਣ ਭਰਾ ਹੋ ਜਾਂਦੇ ਨੇ ਨਾ ਜੀ, ਉਹ ਇੱਕੋ ਜਿਹੇ ਲੱਗਣ ਲੱਗ ਜਾਂਦੇ ਆ। ਕਈ ਵਾਰੀ ਬੜਾ ਛੋਟਾ ਲੱਗਣ ਲੱਗ ਜਾਂਦਾ, ਛੋਟਾ ਬੜਾ ਲੱਗਣ ਲੱਗ ਜਾਂਦਾ ਆ। ਮੇਰੇ ਛੋਟੇ ਭਰਾ ਨੂੰ ਨਾ ਕਈ ਬੜਾ ਭਰਾ ਕਹੀ ਜਾਂਦੇ ਆ। ਹਾਂਜੀ। ਅੱਛਾ, ਹੁਣ ਤੁਸੀਂ ਦੱਸੋ, ਆਹ ਛੋਟਾ ਕਿ ਮੈਂ ਛੋਟਾ ਜੀ?
ਉਹ ਛੋਟਾ ਹੈ।
ਉਹ ਛੋਟਾ। ਬਈ ਤਾੜੀਆਂ ਹੋ ਜਾਣ, ਬੇਬੇ ਨੇ ਪਛਾਣ ਲਿਆ ਵੀ ਆਹ ਛੋਟਾ। ਕਿੱਦਾਂ ਪਤਾ ਲੱਗਿਆ ਛੋਟਾ ਇਹ?
ਉਹਦੇ ਵਾਲ ਕਾਲੇ ਆ।
ਹੈਂ? ਅੱਛਾ, ਵਾਲ ਕਾਲੇ ਆ, ਅੱਛਾ।
ਹੁਣ ਇੱਧਰ ਵੀ ਕਾਲੇ ਵਾਲ।
ਪਰ ਹੁਣ ਇੱਥੇ ਨਹੀਂ ਪਛਾਣ ਹੋਣਾ। ਅੱਜ ਤਾਂ ਸਵਾਲ ਪਾਤਾ ਵੀ ਪਛਾਣਗੇ ਕੌਣ ਬੜੀ ਤੇ ਕੌਣ ਛੋਟੀ ਜੀ। ਹਾਂ, ਆਹ ਬਣ ਗਈ ਜੀ ਗੱਲ ਜੀ। ਆਹ ਬੰਬੇ ਵਾਲੀ ਸਰਪੰਚ ਨੂੰ ਦੇਖ ਕੇ ਅਸੀਂ ਆਏ ਵੀ ਆਪਾਂ ਵੀਡੀਓ ਬਣਾਉਣਾ ਜੀ। ਇਹ ਕਹਿੰਦੇ ਜੀ ਦੋ ਭੈਣਾਂ ਜੀ। ਮੈਂ ਕਿਹਾ ਦੇਖ ਲੈਂਦੇ ਆ ਵੀ ਬੜੀ ਕੌਣ ਹੈ, ਛੋਟੀ ਕੌਣ ਹੈ ਜੀ। ਲਓ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਵੀਡੀਓ ਦੇਖਦੇ ਸਾਡੇ ਲੋਕ, ਕੈਨੇਡਾ 'ਚ, ਅਮਰੀਕਾ 'ਚ, ਮੈਂ ਕਹਿੰਦਾ ਕਿਤੋਂ ਕਿਤੋਂ, ਕਿੱਥੋਂ ਕਿੱਥੋਂ ਨਹੀਂ ਦੇਖਦੇ ਵੀਡੀਓ। ਆ ਪਾਤਾ ਸਵਾਲ ਜੀ, ਬੜੀ ਭੈਣ ਕੌਣ ਤੇ ਛੋਟੀ ਭੈਣ ਕੌਣ ਜੀ? ਕਮਾਲ ਦੀ ਗੱਲ ਹੈ ਜੀ। ਹੈ ਜੀ?
ਆਪੇ ਕਮੈਂਟ ਕਰੂੰਗੇ ਜੀ।
ਆਪੇ ਕਰੂੰਗੇ ਕਮੈਂਟ?
ਹਾਂ, ਨਹੀਂ, ਠੀਕ ਹੈ।
ਹਾਂ ਹਾਂ, ਦੱਸਣਾ ਨਹੀਂ ਅੱਜ ਆਪਾਂ ਨੇ।
ਨਾ, ਆਪਾਂ ਨੇ ਨਹੀਂ ਦੱਸਣਾ।
ਆਪਾਂ ਨੇ ਨਹੀਂ ਦੱਸਣਾ ਜੀ। ਤੁਹਾਡਾ ਨਾਂ ਕੀ ਹੈ ਜੀ?
ਸੁਨੀਤਾ ਦੇਵੀ।
ਸੁਨੀਤਾ ਦੇਵੀ ਜੀ, ਦੱਸਣਾ ਨਹੀਂ ਨਾ ਜੀ?
ਨਹੀਂ ਜੀ, ਦੱਸਣਾ ਨਹੀਂ ਹੈਗਾ।
ਬਿਲਕੁਲ ਨਹੀਂ ਦੱਸਣਾ?
ਨਾ, ਦੱਸਣਾ ਹੀ ਨਹੀਂ, ਆਪੇ ਕਰੂੰਗੇ ਪਤਾ।
ਹਾਂ, ਆਪੇ ਪਤਾ ਕਰੂੰਗੇ ਜੀ।
ਹਾਂਜੀ, ਹਾਂ।
ਅੱਛਾ, ਤੁਸੀਂ ਦੋਹੇ ਭੈਣਾਂ ਇੱਕ ਘਰ 'ਚ ਵਿਆਹੀਆਂ, ਠੀਕ ਠਾਕ ਆ ਆਪਸ 'ਚ?
ਹਾਂਜੀ। ਐਨ ਵਧੀਆ ਜੀ।
ਕਦੀ ਕਦੀ ਭੈਣਾਂ ਭੈਣਾਂ ਹੋ ਜਾਂਦੀਆਂ ਤੇ ਕਦੀ ਕਦੀ ਦਰਾਣੀ ਜਠਾਣੀ ਵੀ ਹੋ ਜਾਂਦੀ ਹੈ। ਹੋ ਜਾਂਦੀ ਹੈ।
ਹੋਣਾ ਪੈਂਦਾ।
ਹੋਣਾ ਪੈਂਦਾ ਨਾ।
ਹੋਣਾ ਪੈਂਦਾ।
ਆਹ ਗੱਲ ਸਹੀ ਹੈ, ਹੋਣਾ ਪੈਂਦਾ, ਤਾੜੀਆਂ ਹੋ ਜਾਣ ਜੀ। ਆਹ ਦੇਖੋ, ਕਦੀ ਕਦੀ ਹੋਣਾ
ਸਾਡੇ ਹਸਬੈਂਡ ਆ, ਉਹ ਫੌਜੀ ਸੂਬੇਦਾਰ ਆ।
ਅੱਛਾ, ਦੋਹਾਂ ਦੇ। ਹਾਂ, ਤੁਸੀਂ ਸੂਬੇਦਾਰਨੀ ਆ? ਸੂਬੇਦਾਰਨੀ ਆ।
ਅਸੀਂ ਸੂਬੇਦਾਰ।
ਹੈਂ? ਆਹ ਦੇਖੋ ਜੀ, ਸੂਬੇਦਾਰਨੀ ਹੈ ਜੀ, ਉਹ ਵੀ ਸੂਬੇਦਾਰ ਹੈ ਜੀ। ਹਾਂ, ਲਓ ਬੇਬੇ, ਆ ਵਧੀਆ ਹੋ ਗਿਆ ਨਾ ਜੀ, ਵੀਡੀਓ ਠੀਕ ਬਣ ਗਿਆ ਹੈ ਜੀ। ਆਪੇ ਪਛਾਣੂਗੇ ਬੜੀ ਕੌਣ ਛੋਟੀ ਕੌਣ। ਪੁੱਛਿਆ ਸਵਾਲ ਤੁਹਾਨੂੰ, ਬੜੀ ਕੌਣ ਛੋਟੀ ਕੌਣ?
ਪੁੱਛਿਆ।
ਆਪਾਂ ਪੁੱਛਿਆ ਨਾ?
ਹਾਂਜੀ।
ਬੱਲੇ ਬੱਲੇ ਕਰਾਤੀ ਨਾ ਫਿਰ?
ਹਾਂਜੀ, ਕਰਤੀ।
ਆਪਾਂ ਤਾਂ ਪੁੱਛ ਲਿਆ ਨਾ ਜੀ। ਆਹ ਦੇਖੋ ਜੀ, ਆਪਾਂ ਆਹ ਸਵਾਲ ਅਕਸਰ ਅਸੀਂ ਪੁੱਛਦੇ ਜਾ ਕੇ, ਕਈ ਤਾਂ ਇਹੋ ਜਿਹਾ ਹੈ, ਪਛਾਣ ਨਹੀਂ ਹੁੰਦੀ ਸੱਸ ਕੌਣ ਤੇ ਨੂੰਹ ਕੌਣ। ਸੱਚੀ ਗੱਲ ਕਹਿਣਾ ਮੈਂ, ਪਤਾ ਨਹੀਂ ਲੱਗਦਾ ਸੱਸ ਕੌਣ ਤੇ ਨੂੰਹ ਕੌਣ ਜੀ। ਹਾਂ, ਲਓ ਜੀ, ਕਮਾਲ ਦੀ ਗੱਲ ਹੈ ਜੀ। ਆਹ ਦੇਖੋ ਜੀ ਵੀਡੀਓ, ਇੱਕ ਵਾਰੀ ਨਾਂ ਦੱਸ ਦਿਓ ਜੀ ਦੁਬਾਰਾ।
ਕਰਮ ਕੌਰ ਜੀ।
ਕਰਮ ਕੌਰ। ਦੱਸੋ, ਕਰਮ ਕੌਰ ਛੋਟੀ ਹੈ ਕਿ ਵੱਡੀ ਜੀ? ਹਾਂ ਜੀ।
ਹਰਜੀਤ ਕੌਰ।
ਹਾਂ, ਦੇਖੋ ਜੀ, ਬੇਬੇ ਹਰਜੀਤ ਕੌਰ ਛੋਟੀ ਹੈ ਕਿ ਵੱਡੀ ਜੀ? ਅੱਛਾ ਬੇਬੇ, ਇੱਕ ਗੱਲ ਦੱਸਿਓ, ਅੱਜ ਆਪਾਂ ਵੀਡੀਓ ਬਣਾਇਆ ਆ, ਸਰਪੰਚਣੀ ਦਾ ਵੀਡੀਓ ਬਣਾਇਆ ਬੰਬੇ ਵਾਲੀ ਦਾ ਜੀ, ਔਰ ਸਾਰੇ ਨਾਲ ਗੱਲਾਂ ਬਾਤਾਂ ਕੀਤੀਆਂ, ਮਨ ਲੱਗਿਆ ਤੁਹਾਡਾ?
ਹਾਂਜੀ, ਲੱਗਿਆ।
ਕਿਦਾਂ ਦਾ ਲੱਗਿਆ ਵੀਡੀਓ?
ਬਹੁਤ ਵਧੀਆ ਲੱਗਿਆ।
ਵਧੀਆ?
ਹਾਂਜੀ।
ਪੰਜਾਬੀ ਫਿਲਮ ਬਣ ਗਈ ਕਿ ਨਹੀਂ?
ਬਣ ਗਈ ਜੀ।
ਮਨ ਖੁਸ਼ ਹੋ ਗਿਆ ਇਹਨਾਂ ਦੀ? ਆਹੀ ਕੁਛ ਤਾਂ ਕਰਦੇ ਹਾਂ ਜੀ ਅਸੀਂ ਯਾਰ। ਕਮੈਂਟ ਕਰੀ ਜਾਂਦੇ ਕਈ ਵਾਰੀ ਕਿ ਆ ਵੀਡੀਓ ਕਿਉਂ ਬਣਾ ਦਿੱਤਾ ਜੀ, ਆ ਦੋ ਭੈਣਾਂ ਵੱਡੀਆਂ ਛੋਟੀਆਂ ਕਿਉਂ ਕਰ ਦਿੱਤੀਆਂ। ਆ ਖੁਸ਼ੀ ਪ੍ਰਾਪਤ ਕਰਨ ਲਈ, ਖੁਸ਼ੀਆਂ ਦੇਣ ਦੇ ਲਈ, ਪੰਜਾਬੀ ਕਲਚਰ, ਪੰਜਾਬੀ ਵਿਰਸਾ ਤੁਹਾਡੇ ਸਾਹਮਣੇ ਪੇਸ਼ ਕਰਨ ਦੇ ਲਈ ਵੀਡੀਓ ਬਣਾਉਂਦੇ ਆ। ਹੋਰ ਧਰਮ ਨਾਲ ਕਹਿੰਦਾ ਕੋਈ ਕਾਰਨ ਨਹੀਂ ਹੈ, ਸਿਰਫ ਇਹੀ ਕਾਰਨ ਹੈ ਕਿ ਅਸੀਂ ਇਹਨਾਂ ਦੇ ਨਾਲ ਸਮਾਂ ਬਿਤਾ ਕੇ ਖੁਸ਼ ਰਹਿੰਦੇ ਆ ਜੀ। ਪੰਜਾਬੀਆਂ ਦੀ ਬੱਲੇ ਬੱਲੇ। ਫਿਰ ਜ਼ੋਰ ਦੀ ਬੋਲ ਦਿਓ ਜੀ, ਪੰਜਾਬੀਆਂ ਦੀ ਬੱਲੇ ਬੱਲੇ। ਹਾਂ, ਗੜਕਾ ਸੋਚਿਆ ਸੀ ਮੈਂ, ਗੜਕੇ ਤੋਂ ਪਤਾ ਲੱਗ ਜੂਗਾ ਬੜੀ ਕੌਣ ਹੈ ਛੋਟੀ ਕੌਣ, ਇਹਦਾ ਬਰਾਬਰ ਦਾ ਹੀ ਗੜਕਾ। ਪੰਜਾਬੀਆਂ ਦੀ ਬੱਲੇ ਬੱਲੇ। ਗੜਕਾ ਦੇਖੋ ਬਰਾਬਰ ਦਾ ਹੀ ਹੈ, ਪਤਾ ਨਹੀਂ ਲੱਗ ਰਿਹਾ ਛੋਟੀ ਕੌਣ ਤੇ ਬੜੀ ਕੌਣ ਹੈ। ਮੈਂ ਬਾਅਦ ਚ ਪੁੱਛੂੰਗਾ।
ਪੇਕੇ ਦੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਹਾਂ ਹਾਂ, ਬੋਲੇ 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 ਬੋਲੇ। ਹਾਂ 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 ਹਾਂ, ਬੋਲੇ ਬੋਲੇ ਬੋਲੇ।
ਦੁਬਾਰਾ ਪਾ ਦਿਓ ਬੋਲ।
ਮਧਾਣੀਆਂ, ਮਧਾਣੀਆਂ।
ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਵਾਹ ਜੀ, ਕਮਾਲ ਕਰਤਾ। ਆ ਦੇਖੋ ਨਾ, ਜਿਹੜੇ ਕਹਿੰਦੇ ਕਿਉਂ ਪੁੱਛਦੇ ਆ, ਆ ਚਾਅ ਚੜ ਗਿਆ ਜੀ ਇਹਨਾਂ ਨੂੰ ਹੈ। ਆਹੀ ਚਾਅ ਚੜਾਉਣ ਲਈ ਗੱਲ ਕਰਦੇ ਆ। ਸਾਰੀਆਂ ਬਿਮਾਰੀਆਂ ਦਾ ਇਲਾਜ ਹੈ ਸਾਡਾ, ਵੀਡੀਓ ਦੇਖ ਲਓ। ਹਾਂ, ਸਾਰੀਆਂ ਬਿਮਾਰੀਆਂ ਦਾ ਜੀ। ਅੱਛਾ, ਕਹਿ ਲਓ ਵੀਡੀਓ ਸ਼ੇਅਰ ਕਰ ਦਿਓ।
ਸਾਡੀ ਵੀਡੀਓ ਸ਼ੇਅਰ ਕਰੋ ਜੀ।
ਜ਼ੋਰ ਦੀ।
ਸਾਡੀ ਵੀਡੀਓ ਸ਼ੇਅਰ ਕਰੋ ਜੀ।
ਦੁਨੀਆ ਤੱਕ ਪਹੁੰਚਾ ਦਿਓ।
ਦੋਨੇ ਭੈਣਾਂ ਦੀ, ਕਿਹੜੀ ਵੱਡੀ ਤੇ ਕਿਹੜੀ ਛੋਟੀ।
ਹਾਂ ਹਾਂਜੀ, ਬੋਲਿਓ ਜੀ।
ਸਾਡੀ ਵੀਡੀਓ ਸ਼ੇਅਰ ਕਰ ਦਿਓ ਜੀ। ਦੋਨਾਂ ਭੈਣਾਂ ਦੀ, ਉਹ ਕਰ ਦਿਓ, ਵੱਡੀ ਕੌਣ ਛੋਟੀ ਕੌਣ।
ਹਾਂ।
ਫਿਰ ਕਰ ਦਿਓ ਜੀ।
ਲਓ ਜੀ, ਆਹ ਦੇਖੋ ਜੀ, ਬਣ ਗਈ ਗੱਲ ਜੀ। ਸ਼ੁਕਰੀਆ ਜੀ, ਧੰਨਵਾਦ ਜੀ।